ਕਾਂਗਰਸ ਨੇਤਾ ਰਾਹੁਲ ਗਾਂਧੀ ਪੰਜਾਬ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਪਹੁੰਚੇ ਸੀ, ਜਿੱਥੇ ਉਹਨਾਂ ਨੇ ਹੜ੍ਹ ਪੀੜਤਾਂ ਦੀ ਸਾਰ ਲਈ। ਤੁਹਾਨੂੰ ਦੱਸ ਦਈਏ ਕਿ ਗੁਰੂ ਘਰ ਦੇ ਵਿੱਚ ਜਦੋਂ ਰਾਹੁਲ ਗਾਂਧੀ ਕਾਂਗਰਸੀ ਲੀਡਰਾਂ ਸਣੇ ਨਤਮਸਤਕ ਹੋਏ ਤਾਂ ਇਸੇ ਦੌਰਾਨ ਉਹਨਾਂ ਨੂੰ ਸਿਰਪਾਓ ਭੇਟ ਕੀਤਾ ਗਿਆ। ਜਿਵੇਂ ਹੀ ਰਾਹੁਲ ਗਾਂਧੀ ਨੂੰ ਸਿਰਪਾਓ ਦਿੱਤਾ ਗਿਆ, ਉਸ ਤੋਂ ਬਾਅਦ ਪੰਥਕ ਸਿਆਸਤ ਦੇ ਵਿੱਚ ਲਗਾਤਾਰ ਇਹ ਮੁੱਦਾ ਜੋਰਾਂ ਸ਼ੋਰਾਂ ਦੇ ਨਾਲ ਉੱਠਦਾ ਦਿਖਾਈ ਦਿੱਤਾ। ਐਸਜੀਪੀਸੀ ਦੇ ਵੱਲੋਂ ਸਖਤ ਨਿਖੇਧੀ ਕੀਤੀ ਗਈ। ਉੱਥੇ ਹੀ ਕਈ ਐਸਜੀਪੀਸੀ ਮੈਂਬਰ ਅਜਿਹੇ ਵੀ ਸਨ ਜਿਨ੍ਹਾਂ ਨੇ ਕਿਹਾ ਸੀ ਕਿ ਇਹ ਕੁਝ ਗਲਤ ਨਹੀਂ ਹੈ। ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਰਵਾਈ ਕਰਦਿਆਂ ਜਿਨ੍ਹਾਂ ਨੇ ਸਿਰਪਾਓ ਭੇਟ ਕੀਤਾ ਸੀ ਉਹਨਾਂ ਨੂੰ ਬਰਖਾਸਤ ਕਰ ਦਿੱਤਾ ਗਿਆ। ਇਸ ਤੋਂ ਬਾਅਦ ਰਾਜਾ ਵੜਿੰਗ ਉਹਨਾਂ ਦੇ ਹੱਕ ਦੇ ਵਿੱਚ ਆਏ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਸਸਪੈਂਡ ਇੱਦਾਂ ਨਹੀਂ ਸੀ ਕਰਨਾ ਚਾਹੀਦਾ, ਜਿਨ੍ਹਾਂ ਨੂੰ ਸਸਪੈਂਡ ਕੀਤਾ ਅਸੀਂ ਉਹਨਾਂ ਨੂੰ ਤਨਖਾਹ ਦਿਆਂਗੇ। ਅੱਜ ਰਾਹੁਲ ਗਾਂਧੀ ਨੂੰ ਸਿਰਪਾਓ ਭੇਟ ਕਰਨ ਦੇ ਮੁੱਦੇ ਤੇ ਕਮੇਟੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਹਾਲਾਂਕਿ ਉਹਨਾਂ ਨੇ ਖੁਲਾਸਾ ਕੀਤਾ ਹੈ ਕਿ ਕਿਹੜੀ ਸਾਜ਼ਿਸ਼ ਦੇ ਤਹਿਤ ਰਾਹੁਲ ਗਾਂਧੀ ਨੂੰ ਸਿਰਪਾਓ ਭੇਟ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਸਿੱਖ ਕੌਮ ਕਦੇ ਵੀ ਉਹ ਚੁਰਾਸੀ ਦਾ ਜੋ ਹਾਲਾਤ ਨੇ ਉਹਨਾਂ ਨੂੰ ਨਹੀਂ ਭੁੱਲੀ ਤੇ ਕਾਂਗਰਸ ਨੂੰ ਹਮੇਸ਼ਾ ਹੀ ਉਹ ਸਿੱਖਾਂ ਦੀ ਦੁਸ਼ਮਣ ਪਾਰਟੀ ਮੰਨਦੇ ਨੇ, ਤਾਂ ਇਸ ਕਰਕੇ ਜੋ ਵੀ ਹੋਇਆ ਉਹ ਗਲਤ ਹੋਇਆ। ਹੋਰ ਕੀ ਕੁਝ ਕਹਿਣਾ ਸੀ ਹਰਜਿੰਦਰ ਸਿੰਘ ਧਾਮੀ ਦਾ, ਤੁਸੀਂ ਵੀ ਸੁਣੋ।
ਅਸੀਂ ਨਿਯਮ ਬਣਾਇਆ ਸੀ, ਨਿਯਮ ਕੀ ਸੀ, ਐਗਜ਼ੈਕਟਿਵ ਦੇ ਵਿੱਚੋਂ ਪਾਸ ਹੋਇਆ ਸੀ ਬਈ ਕੋਈ ਵੀ ਡਿਗਨੇਟਰੀ ਆਉਂਦਾ ਅਦਰ ਦੈਨ ਰਿਲੀਜਨ, ਜਿਹੜੀ ਕੋਈ ਰਿਲੀਜੀਅਸ ਸ਼ਖਸੀਅਤ ਆਉਂਦੀ ਆ ਉਹਨੂੰ ਛੱਡ ਕੇ ਕੋਈ ਵੀ ਦਰਬਾਰ, ਚਾਹੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਚਾਹੇ ਸ੍ਰੀ ਦਰਬਾਰ ਸਾਹਿਬ ਤਰਨਤਾਰਨ, ਚਾਹੇ ਬਾਬਾ ਬੁੱਢਾ ਜੀ ਦਾ ਸਥਾਨ ਆ, ਕੋਈ ਵੀ ਸਤਿਕਾਰ, ਚਾਹੇ ਸ਼ਹੀਦਾਂ ਦਾ ਫਤਿਹਗੜ੍ਹ ਸਾਹਿਬ ਦੀ ਧਰਤੀ, ਸਤਿਕਾਰ ਕਿਸੇ ਨੂੰ ਦੇਣਾ ਆ ਤੇ ਉਹ ਸਤਿਕਾਰ ਦਿੱਤਾ ਜਾਵੇ ਆ ਕੇ ਦਫ਼ਤਰ ਦੇ ਵਿੱਚ, ਜਾਂ ਫਿਰ ਤੁਹਾਡੇ ਜਿੱਦਾਂ ਸਾਡੇ ਇੱਥੇ ਇਨਫੋਰਮੇਸ਼ਨ ਸੈਂਟਰ ਆ। ਇਹ ਵੱਡੀ ਵੱਡੀ ਕੁਤਾਹੀ ਕੀਤੀ ਉਹਨੇ ਕੋਰੀਡੋਰ ਦੇ ਵਿੱਚ। ਪਹਿਲਾਂ ਤਾਂ ਜਿਹੜਾ ਅਰਦਾਸੀਆ ਸਿੰਘ ਉਹਨੂੰ ਆਉਣ ਜਾਣ ਦਾ ਉੱਥੇ ਅਧਿਕਾਰ ਕੋਈ ਨਹੀਂ ਸੀ। ਝੂਠ ਬੋਲ ਕੇ ਤੇ ਮੈਂ ਕਹਿੰਦਾ ਅਧਿਕਾਰੀ ਨੂੰ ਵੀ ਕਿਉਂਕਿ ਤਾੜਨਾ ਇਸ ਕਰਕੇ ਕੀਤੀ ਆ ਵੀ ਤੁਸੀਂ ਪਹਿਲਾਂ ਵੈਰੀਫਾਈ ਤਾਂ ਕਰੋ। ਤੇ ਦੂਜੀ ਗੱਲ, ਉਹ ਅੰਦਰ ਵੜ ਕੇ ਪਤਿਤ ਨੂੰ ਦੇਣਾ ਸਿਰਪਾਓ ਜਿਹੜਾ, ਉਹ ਵੱਡੀ ਮਰਿਆਦਾ ਦਾ ਉਲੰਘਣ ਸੀ। ਨੰਬਰ ਤਿੰਨ, ਉਹ ਵੱਡੇ ਦੋਸ਼ੀ ਵੀ ਹਾਲੇ ਸਿੱਖਾਂ ਦੇ ਵਿੱਚ ਖੜੇ ਆ। ਜੇ ਦੰਗਿਆਂ ਲਈ ਮਤਲਬ ਜਿਹੜੇ ਦੰਗੇ ਪੀੜਤ ਅੱਜ ਵੀ ਮਾਈਆਂ ਜਾ ਕੇ ਦੇਖੋ, ਲੁਧਿਆਣੇ ਦੇਖ ਲਓ, ਦਿੱਲੀ ਜਾ ਕੇ ਦੇਖ ਲਓ। ਤੇ ਇਸ ਕਰਕੇ ਉਹ ਕਾਰਵਾਈ ਤੁਰੰਤ ਉਹਨਾਂ ਤੇ ਇੱਕ ਮਰਿਆਦਾ ਦਾ ਉਲੰਘਣ, ਤੇ ਦੂਸਰਾ ਕਿਉਂਕਿ ਸਿੱਖ ਕੌਮ ਤੋਂ ਹਾਲੇ ਤੱਕ ਮਾਫੀ ਨਹੀਂ ਮੰਗੀ, ਬਹੁਤ ਵੱਡਾ ਘਾਣ ਜਿਹੜਾ ਕੌਮ ਦਾ ਪੀੜਿਆ, ਇਸ ਕਰਕੇ ਉਹ ਕਾਰਵਾਈ ਕੀਤੀ ਗਈ ਸੀ।
ਪ੍ਰਧਾਨ ਜੀ, ਜਿਹੜਾ ਰਾਜਾ ਵੜਿੰਗ ਵੱਲੋਂ ਸਸਪੈਂਡ ਕੀਤੇ ਗਏ ਮੁਲਾਜ਼ਮਾਂ ਦੀ ਮਦਦ ਦੀ ਪੇਸ਼ਕਸ਼ ਕੀਤੀ ਗਈ ਸੀ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਉਹ ਤਾਂ ਸਾਡਾ ਜਿਹੜਾ ਮੈਨੇਜਰ ਆ ਉਹਦਾ ਸਪਸ਼ਟੀਕਰਨ ਦੇ ਚੁੱਕਾ। ਉਹ ਮੈਨੇਜਰ ਪ੍ਰਗਟ ਸਿੰਘ ਨੇ ਕਿਹਾ ਵੀ ਸਾਨੂੰ ਥੋੜੀ ਤੁਹਾਡੀ ਇਮਦਾਦ ਦੀ ਲੋੜ। ਤੋ ਉਹ ਉਹ ਕੀ ਇਮਦਾਦ ਦੇ ਸਕਦੇ ਆ? ਇਹ ਤਾਂ ਸਾਡਾ ਆਪ ਦਾ ਸਿਸਟਮ ਆ, ਉਹ ਅਸੀਂ ਆਪ ਦੇ ਸਿਸਟਮ ਮੁਤਾਬਕ ਸਸਪੈਂਡ ਕੀਤੇ ਆ।
ਕਿਸੇ ਨੂੰ ਵਾਰਨਿੰਗ ਕਰਕੇ ਉਹਦੀ ਤਬਦੀਲੀ ਕੀਤੀ ਆ, ਤੇ ਉਹ ਤਾਂ ਸਾਡਾ ਆਪਣਾ ਪ੍ਰੋਸੈਸ ਆ, ਸਰਵਿਸ ਰੂਲ ਆ, ਤੇ ਰਾਜਾ ਵੜਿੰਗ ਨੇ ਉਹਨਾਂ ਰੂਲਾਂ ਦੇ ਵਿੱਚ ਕੀ ਕਰਨਾ?
ਪ੍ਰਧਾਨ ਜੀ, ਜਿੰਨੇ ਵੀ ਰਾਹੁਲ ਗਾਂਧੀ ਨਾਲ ਲੀਡਰ ਸੀ ਪੰਜਾਬ ਦੇ, ਸਾਰੇ ਸਿੱਖ ਸੀ, ਉਹਨਾਂ ਨੂੰ ਗੁਰੂ ਘਰਾਂ ਦੀ ਮਰਿਆਦਾ ਪਤਾ, ਪਰ ਲੱਗਦਾ ਕਿ ਜਾਣਬੁੱਝ ਕੇ ਇਹ ਕੀਤਾ ਗਿਆ ਸਾਰਾ।
ਦੇਖੋ, ਇਹ ਤਾਂ ਬੜੀ ਵੱਡੀ ਇੱਕ ਪਲੈਨਿੰਗ ਸੀ। ਮੈਂ ਬਾਈ ਨੇਮ ਕਿਸੇ ਦਾ ਨਾਂ ਨਹੀਂ ਲੈਣਾ। ਇੱਥੋਂ ਗੱਡੀ ਦੇ ਵਿੱਚ ਬਹਾਲ ਕੇ ਅਰਦਾਸੀਏ ਸਿੰਘ ਨੂੰ ਨਾਲ ਲੈ ਕੇ ਗਏ ਆ, ਫਿਰ ਉਹ ਸਾਰਾ ਸਿਸਟਮ ਉੱਥੇ ਗਿਣ ਮਿੱਥ ਕੇ ਕੀਤਾ। ਮੈਂ ਇਹੋ ਹੀ ਗੱਲ ਕਹਿਣੀ ਚਾਹੁੰਦਾ ਕਿ ਗਿਣ ਮਿੱਥ ਕੇ ਨਾ ਕੋਈ ਕਾਰਜ ਕਰੋ, ਗੁਰੂ ਦੀ ਤਾਂ ਸਿਰਪਾਉ ਦੀ ਬਖਸ਼ਿਸ਼ ਹੁੰਦੀ ਆ। ਤੇ ਆਪਾਂ ਜੇ ਫਿਰ ਇਦਾਂ ਹੀ ਇੱਕ ਸਿਸਟਮ ਜਿਹਾ ਚਲਾਉਣਾ, ਫਿਰ ਸ਼੍ਰੋਮਣੀ ਕਮੇਟੀ ਤਾਂ ਆਪਣੀ ਕਾਰਵਾਈ ਕਰੂ ਕਰੂਗੀ। ਸੋ ਬਹੁਤ ਬਹੁਤ ਧੰਨਵਾਦ।